ਮੋਗਾ ਵਿੱਚ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਭਾਰਤੀ ਸੈਨਾ ਦੇ ਇੱਕ ਟਰੱਕ ਨੇ ਮੋਟਰਸਾਈਕਲ ਤੇ ਜਾ ਰਹੇ ਸ਼ਖਸ ਨੂੰ ਦਰੜ ਦਿੱਤਾ। ਹਾਦਸੇ ਵਿੱਚ ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਸੰਜੀਵ ਕੁਮਾਰ ਨਵੀਂ ਗੱਡੀ ਦੀ ਖੁਸ਼ੀ ਵਿੱਚ ਲੱਡੂ ਲੈਣ ਦੇ ਲਈ ਜਾ ਰਿਹਾ ਸੀ। ਉਸ ਦੇ ਨਾਲ ਉਸ ਦਾ ਪੁੱਤਰ ਵੀ ਸੀ, ਲੇਕਿਨ ਰਾਸਤੇ ਵਿੱਚ ਹੀ ਹਾਦਸਾ ਵਾਪਰ ਗਿਆ, ਜਿਸ ਵਿੱਚ ਸੰਜੀਵ ਕੁਮਾਰ ਦੀ ਮੌਤ ਹੋ ਗਈ ਤੇ ਬੱਚੇ ਦਾ ਬਚਾਅ ਹੋ ਗਿਆ ਹੈ। ਹਾਦਸੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਾਡਾ ਗੁਆਂਢੀ ਸੀਗਾ ਜੀ ਮੁੰਡਾ ਸੰਜੀਵ, ਉਹਨੇ ਛੋਟਾ ਹਾਥੀ ਲਿਆ ਸੀਗਾ ਜੀ ਤੇ ਉਹ ਫੈਕਟਰੀ ਵਾਲੇ ਮੁੰਡੇ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਕਿ ਆਪਾਂ ਨੂੰ ਯਾਰ ਤੂੰ ਮੂੰਹ ਨਹੀਂ ਮਿੱਠਾ ਕਰਾਇਆ। ਉਹ ਲੱਡੂ ਲੈਣ ਗਿਆ ਸੀਗਾ ਜੀਟੀ ਰੋਡ ਤੇ ਜਿੱਥੇ ਬਿਜਲੀ ਘਰ ਆ, ਉੱਥੇ ਉਧਰੋਂ ਉਹ ਜਾ ਰਿਹਾ ਸੀ ਤੇ ਮਗਰੋਂ ਫੌਜੀਆਂ ਦੀ ਜਿਹੜੀ ਛਾਉਣੀ ਵਾਲਾ ਟਰੱਕ ਹੁੰਦਾ ਜੀ ਫੌਜ ਵਾਲਾ, ਉਹ ਉੱਤੋਂ ਦੀ ਕੋਈ ਲੰਘ ਗਿਆ ਜੀ। ਉਹਨੇ ਨਾ ਵੇਖਿਆ ਤੇ ਨਾ ਹੀ ਰੋਕਿਆ ਜੀ ਉਹਨੇ, ਤੇ ਮੁੰਡੇ ਦੀ ਉੱਥੇ ਇੱਕ ਪਾਸੋਂ ਲੱਤ ਟੁੱਟ ਗਈ ਜੀ ਤੇ ਪੱਟ ਪਾਟ ਗਿਆ ਸਾਰਾ। ਜਦੋਂ ਨੂੰ ਅਸੀਂ ਇੱਥੇ ਹਸਪੀਟਲ ਲੈ ਕੇ ਆਏ ਤੇ ਉਹ ਡਾਕਟਰਾਂ ਨੇ ਉਹਨੂੰ ਡੈਥ ਹੋ ਚੁੱਕੀ ਉਹਨਾਂ ਨੇ ਦੱਸਿਆ ਜੀ।
ਪਤਾ ਕਿਵੇਂ ਲੱਗਿਆ ਜੀ?
ਉੱਥੇ ਬਸ ਸਾਰੇ ਜਿਹੜੇ ਲੋਕ ਇਕੱਠੇ ਹੋ ਗਏ ਸੀ ਉਹਨਾਂ ਨੇ ਸਾਨੂੰ ਦੱਸਿਆ ਜੀ।
ਇਹ ਇਕੱਲਾ ਸੀ ਮੋਟਰਸਾਈਕਲ ਤੇ?
ਨਹੀਂ, ਇਹਦੇ ਨਾਲ ਇੱਕ ਛੋਟਾ ਬੱਚਾ ਹੋਰ ਵੀ ਬੈਠਾ ਸੀਗਾ ਜੀ, ਪਰ ਉਹ ਠੀਕ ਹੈ ਜੀ।
ਉਹਦੇ ਹਾਲਾਤ ਠੀਕ ਹੈ?
ਹਾਂਜੀ, ਬਿਲਕੁਲ ਠੀਕ।
ਤੇ ਇਹ ਆਪਣੀ ਸਾਈਡ ਆ ਰਿਹਾ ਸੀਗਾ?
ਇਹ ਆਪਦੀ ਸਾਈਡ ਸੀਗਾ ਜੀ, ਬਿਲਕੁਲ ਜੀ। ਅਸੀਂ ਵੀਡੀਓ ਦੇਖੀ ਆ ਜੀ, ਉਹ ਬੜੀ ਬੇਰਹਿਮੀ ਨਾਲ ਉੱਤੋਂ ਦੀ ਲੰਘ ਗਿਆ ਜੀ ਮੋਟਰਸਾਈਕਲ ਦੇ, ਨਾ ਹੀ ਉਹਨਾਂ ਨੇ ਰੋਕਿਆ ਤੇ ਨਾ ਹੀ ਇਹਦਾ ਪਤਾ ਲਿਆ ਜੀ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ PWD rest house ਦੇ ਕੋਲ ਐਕਸੀਡੈਂਟ ਹੋਇਆ, ਉਹਦੀ ਘਰ ਵਾਲੀ ਸੰਜੀਵ ਕੁਮਾਰ ਦਾ ਐਕਸੀਡੈਂਟ ਹੋਇਆ। ਉਹਦੀ ਘਰ ਵਾਲੀ ਅੰਜੂ ਨੇ ਆ ਕੇ ਸਾਨੂੰ ਬਿਆਨ ਲਿਖਾਇਆ ਵੀ ਇੱਕ ਨਾਮਾਲੂਮ ਟਰੱਕ, ਫੌਜੀ ਟਰੱਕ ਆ, ਜਿਸ ਨੇ ਮੇਰੇ ਘਰ ਵਾਲੇ ਦੇ ਮੋਟਰਸਾਈਕਲ ਦੇ ਪਿੱਛੋਂ ਮਾਰਿਆ ਟਰੱਕ, ਜਿਸ ਕਰਕੇ ਉਹਦੇ ਸੱਟਾਂ ਵੱਜੀਆਂ। ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ, ਜਿੱਥੋਂ ਰੈਫਰ ਕਰਨ ਤੋਂ ਬਾਅਦ ਉਹਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਜਾ ਰਹੇ, ਜਿੱਥੇ ਉਹਦੀ ਡੈਥ ਹੋ ਗਈ। ਉਹਨੂੰ ਲਾਸ਼ ਮੋਰਚਰੀ 'ਚ ਰਖਾਈ ਹੈ। ਨਾਮਲੂਮ ਫੌਜੀ ਟਰੱਕ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਬਾਕੀ ਤਫਤੀਸ਼ ਜਾਰੀ ਹੈ।